ਕੋਈ ਗੱਲ ਨਹੀਂ, ਕੋਈ ਪਰਾਲੀ ਨੂੰ ਸਰਕਾਰ ਅੱਗ ਨਹੀਂ ਲਵਾ ਰਹੀ, ਪੰਜਾਬ ਸਰਕਾਰ ਤਾਂ ਸਾਡੇ ਤੇ ਪਰਚੇ ਕਰ ਰਹੀ ਹੈ। ਇਹ ਆਂਦੇ ਹੁਣ ਉੱਥੇ ਬੈਠੇ ਦਿੱਲੀ ਜਾ ਕੇ ਕਹਿੰਦੇ ਪੰਜਾਬ ਸਰਕਾਰ ਅੱਗ ਲਵਾ ਰਹੀ ਹੈ ਤੇ ਪੰਜਾਬ ਸਰਕਾਰ ਸਾਡੇ ਤੇ ਪਰਚੇ ਕਰ ਰਹੀ ਹੈ। ਕਹਿੰਦੇ ਵੀ ਕਿਸਾਨ ਜੇ ਪਰਾਲੀ ਨੂੰ ਅੱਗ ਲਾਉਂਦੇ ਉਹਨਾਂ ਤੇ ਪਰਚਾ ਦਿਓ। ਪੰਜਾਬ ਸਰਕਾਰ ਤਾਂ ਸਾਡੇ ਤੇ ਪਰਚੇ ਕਰ ਰਹੀ ਹੈ। ਇਹ ਆਖੀ ਜਾਂਦੇ ਆ ਵੀ ਅੱਗੇ ਸੈਂਟਰ ਸਰਕਾਰ ਆਖੀ ਜਾਂਦੀ, ਪੰਜਾਬ ਸਰਕਾਰ manjinder sirsa ਕਹੀ ਜਾਂਦਾ ਲਵਾਉਂਦੀ ਹੈ। ਅਸੀਂ ਤਾਂ ਵਿਚਾਲੇ ਫਸਾ ਛੱਡਿਆ ਕਿਸਾਨ। ਇਹਨਾਂ ਨੂੰ ਚਾਹੀਦਾ ਮਨਜਿੰਦਰ ਸਰਸੇ ਨੂੰ ਇਹ ਹੈ ਵੀ ਕਿਸਾਨਾਂ ਦੇ ਨਾਲ ਹਮਦਰਦੀ ਕਰੇ ਤੇ ਸਰਕਾਰ ਨੂੰ ਕਹਿਣ, ਪੰਜਾਬ ਸਰਕਾਰ ਨੂੰ, ਵੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਕਿਉਂਕਿ ਕਿਸਾਨਾਂ ਨੂੰ ਮੁਆਵਜ਼ਾ ਦੇਵਾਂ ਸਰਕਾਰ ਨੇ ਦੇਣਾ ਤੇ ਫਿਰ ਅਸੀਂ ਆਪਦੀ ਜਿਹੜੀ ਪਰਾਲੀ ਹੈ ਉਹ ਕਿਤੇ ਵੀ ਰੱਖੀਏ। ਪੰਜ ਹਜ਼ਾਰ ਰੁਪਇਆ ਪ੍ਰਤੀ ਏਕੜ ਅਸੀਂ ਕਿਹਾ, ਜੇ ਨਹੀਂ ਦਿੰਦੇ ਤਾਂ ਫਿਰ ਜਿਹੜਾ ਇਹ ਪਰਾਲੀ ਹੈ ਇਹ ਸਾਡੇ ਵਾਹਣ ਵਿਹਲੇ ਕਰ ਦੇਣ, ਜਿੱਥੇ ਇਹਨਾਂ ਦਾ ਜੀ ਕਰਦਾ ਚੱਕ ਕੇ ਲੈ ਜਾਣ। ਸਾਡੇ ਜਿਹੜਾ ਮੰਨ ਲਓ ਹੁਣ ਜੇ ਆਪ ਪਿੰਡ 'ਚ ਸਾਡੇ 'ਚ ਦੇਖਣਾ ਹੋਵੇ, ਸਾਡੇ ਪਿੰਡ 'ਚ ਇੱਕ ਵੇਲਰ ਹੈ ਜਿਹੜਾ ਕਿ ਬਣਾ ਰਿਹਾ ਗੱਟਾਂ। ਇੱਕ ਵੇਲਰ ਗੱਟਾ ਕਿਵੇਂ ਬਣਾਊਗਾ? ਇੰਨਾ ਲੋਕਾਂ ਦਾ ਵਾਹਣ ਵਿਹਲੇ ਪਏ ਹੈ ਤੇ ਉਹ ਕਰਨਗੇ ਕੀ ਫਿਰ? ਉਹਨਾਂ ਦੀ ਮਜਬੂਰੀ ਬਣ ਨਾ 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 ਸਾਡੇ ਇੱਕ ਵੀ ਮਸ਼ੀਨ ਹੈ, ਇੱਕ ਦੱਸੋ ਐਡੇ ਪਿੰਡ 'ਚ ਇੱਕ ਮਸ਼ੀਨ ਤੇ ਫਿਰ
ਮਸ਼ੀਨਾਂ ਆ ਨਹੀਂ ਰਹੀ, ਸਰਕਾਰ ਕਹਿੰਦੀ ਮਸ਼ੀਨਾਂ ਦੇ ਰਹੇ ਆ। ਫਿਰ ਕਿਸਾਨ ਕਰੂਗੀ, ਮਸ਼ੀਨਾਂ ਨਹੀਂ ਆਉਣਗੀਆਂ ਤਾਂ।
ਤੇ ਫਿਰ ਕਿਸਾਨ ਅੱਗ ਲਾਊਗਾ ਹੀ। ਅਸੀਂ ਆਪਦੇ ਵਾਹਣ ਵਿਹਲੇ ਕਰਕੇ ਕਣਕ ਵੀ ਬੀਜਣੀ ਹੈ ਤੇ ਜਿਨ੍ਹਾਂ ਨੇ ਹੁਣ ਮੰਨ ਲਓ ਠੇਕੇ ਤੇ ਲੈ ਕੇ ਵਾਹਣ ਠੇਕੇ ਤੇ ਲਏ ਹੈ, ਉਹਨਾਂ ਦੀ ਮਜਬੂਰੀ ਬਣੂਗੀ, ਮਜਬੂਰੀ ਬਸ ਸਾਨੂੰ ਅੱਗ ਲਾਉਣੀ ਪਊਗੀ ਤੇ ਸਾਡਾ ਸ਼ੌਂਕ ਨਹੀਂਗਾ, ਸਾਡੀ ਮਜਬੂਰੀ ਹੈ, ਮਜਬੂਰੀ ਬਸ ਅੱਗ ਤਾਂ ਲਾਵਾਂਗੇ।
ਪਰਚੇ, ਐਫ ਆਈ ਆਰ, ਮੁਕੱਦਮੇ ਦਰਜ ਜੇਲ੍ਹਾਂ 'ਚ।
ਜੇਲ੍ਹਾਂ 'ਚ ਸਿੱਟੀ ਜਾਣ ਕੁਛ ਕਰਨ, ਫਿਰ ਫਿਰ ਮਰੇ ਤਾਂ ਹੈਗੇ ਅਸੀਂ, ਉੱਥੇ ਜਾ ਕੇ ਜੇਲ੍ਹਾਂ 'ਚ ਬੈਠੇ ਰਵਾਂਗੇ, ਹੋਰ ਕੀ ਹੈ। ਕਿਤੇ ਲੈ ਜਾਣ, ਜੇਲ੍ਹਾਂ 'ਚ ਲੈ ਜਾਣ ਸਾਨੂੰ, ਕਿਤੇ ਮਰਜ਼ੀ ਲੈ ਜਾਣ, ਜਾਂ ਤਾਂ ਸਾਡੇ ਵਾਹਣ ਵਿਹਲੇ ਕਰ ਦੇਣ, ਗੱਠਾਂ ਬਣਾ ਕੇ ਚੱਕ ਕੇ ਲੈ ਜਾਣ, ਤੇ ਨਹੀਂ ਫਿਰ ਅੱਗ ਤਾਂ ਲਾਉਣਾ ਸਾਡਾ ਸ਼ੌਕ ਤਾਂ ਹੈ ਨਹੀਂ, ਮਜਬੂਰੀ ਬਸ ਆ, ਸਾਨੂੰ ਅੱਗ ਲਾਉਣੀ ਪਊਗੀ ਫਿਰ ਲਾਵਾਂਗੇ ਹੋਰ।
ਅੱਛਾ, ਸਿਆਸਤ ਹੋ ਰਹੀ ਹੈ, ਜਿਵੇਂ ਤਰਨਤਾਰਨ ਜ਼ਿਲ੍ਹੇ ਦੀ ਗੱਲ ਹੋ ਰਹੀ ਹੈ।
ਹਾਂ, ਇਹ ਸਿਆਸਤ ਤੁਸੀਂ ਮੰਨੋ ਵੀ ਸਿਆਸਤ ਹੋ ਰਹੀ ਹੈ, ਕਿਉਂਕਿ ਹੁਣ ਪੰਜਾਬ ਸਰਕਾਰ ਸਾਡੇ ਤੇ ਪਰਚੇ ਕਰ ਰਹੀ ਹੈ, ਇੱਧਰ ਪਰਚੇ ਕਰ ਰਹੀ ਹੈ, ਹੋਰ ਜ਼ਿਲ੍ਹਿਆਂ 'ਚ ਸਾਰਿਆਂ 'ਚ ਕਿਤੇ ਜਾਓ, ਸਾਰੇ ਜ਼ਿਲ੍ਹਿਆਂ ਜਾ ਕੇ ਪਰਚੇ ਸਾਡੇ ਤੇ ਹੋ ਰਹੇ ਹੈ ਵੀ ਅੱਗ ਲਾਊ ਜਿਹੜਾ ਉਹ ਤੇ ਪਰਚੇ ਕਰਾਂਗੇ। ਇੱਕ ਜ਼ਿਲ੍ਹੇ 'ਚ ਤਾਂ ਇਹ ਵੀ ਕਹਿ ਦਿੱਤਾ ਗਿਆ ਵੀ ਜਿਹਦੇ ਘਰੇ ਕਿਸੇ ਦੀ ਕੋਈ pension ਲੱਗੀ ਹੈ, ਕੋਈ ਬੁਢਾਪਾ pension ਹੈ, ਕੋਈ ਅਪੰਗ pension ਹੈ, ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਜਾਣਗੀਆਂ ਜਿਹੜੇ ਅੱਗ ਲਾਉਣਗੇ, ਕੋਈ ਉਹਨਾਂ ਨੂੰ ਸਰਕਾਰੀ ਸਹਾਇਤਾ ਨਹੀਂ ਮਿਲੂ। ਇਹ ਪੰਜਾਬ ਸਰਕਾਰ ਤਾਂ ਸਾਡੇ ਤੇ ਇੰਨੇ ਤੰਜ ਕਸੀ ਜਾਂਦੀ ਹੈ ਤੇ ਇਹ ਕਹਿ ਰਹੇ ਵੀ ਪੰਜਾਬ ਸਰਕਾਰ ਅੱਗ ਲਵਾਉਂਦੀ ਹੈ। ਇਹਨਾਂ ਨੂੰ ਚਾਹੀਦਾ ਵੀ ਸਰਕਾਰ ਦੇ ਨਾਲ ਮਿਲ ਕੇ ਸਰਕਾਰ ਨੂੰ ਕਹਿਣ ਤੇ ਸਾਨੂੰ ਮੁਆਵਜ਼ਾ ਦੇਣ ਤੇ ਸਾਡੇ ਵਾਹਣ ਵਿਹਲੇ ਕਰ ਦੇਣ, ਤੇ ਜਾਂ ਸਾਨੂੰ ਮੁਆਵਜ਼ਾ ਦੇਣ, ਅਸੀਂ ਆਪੇ ਵਾਹਣ ਵਿਹਲੇ ਕਰਕੇ ਜਿੱਥੇ ਮਰਜ਼ੀ ਰੱਖੀਏ। ਤੇ ਜਿਹੜਾ ਤਰਨ ਤਾਰਨ ਜ਼ਿਲ੍ਹੇ ਦੀ ਤੁਸੀਂ ਗੱਲ ਕਰ ਰਹੇ ਹੋ, ਉਧਰ ਹੋ ਸਕਦਾ ਗੱਲ ਆਈ ਹੈ ਵੀ ਉਧਰ ਵਾਹਣਾਂ 'ਚ ਸ਼ਰੇਆਮ ਅੱਗ ਲਾ ਰਹੀ ਹੈ। ਉਧਰ ਦੀ ਮੈਂ ਵੀਡੀਓ ਵੇਖੀ ਹੈ ਵੀ ਅਸੀਂ ਸ਼ਰੇਆਮ ਸਾਡੇ ਤਰਨਤਾਰਨ ਜ਼ਿਲ੍ਹੇ 'ਚ ਅੱਗ ਲੱਗ ਰਹੀ ਹੈ, ਕੋਈ ਅਧਿਕਾਰੀ ਕਿਸੇ ਖੇਤ 'ਚ ਨਹੀਂ ਜਾਂਦਾ ਗਾ, ਕਿਉਂਕਿ ਉਧਰ ਵੋਟਾਂ, ਜਿੱਥੇ ਵੋਟਾਂ ਵੋਟਾਂ ਲੈਣੀਆਂ ਇਹਨਾਂ ਨੇ। ਇਹ ਵੀ ਬਿਹਾਰ 'ਚੋਂ ਵੀ ਕਰੀ ਜਾਂਦੇ, ਬਿਹਾਰ 'ਚ ਕਿਹੜਾ ਘੱਟ ਕਰੀ ਜਾਂਦੇ ਆ?
ਹੂੰ।
ਇਹਨਾਂ ਨੇ ਭਾਜਪਾ ਨੇ ਵੋਟਾਂ ਲੈਣੀਆਂ ਬਿਹਾਰ 'ਚ, ਹੀ ਹਾਲ ਉੱਥੇ ਕਰੀ ਜਾਂਦੇ ਆ। ਇਹ ਬਹੁਤ ਲਾਲਚ ਦਿੰਦੇ ਆ, ਪਰ ਬਾਅਦ 'ਚ ਇਹ ਹੋਰ ਹੋ ਜਾਂਦੇ ਆ। ਹੁਣ ਆ ਜਿਹੜਾ ਇਹ ਹੋਰ ਹੋਏ ਪਏ ਆ, ਪਰਚੇ ਕਰਨ ਤੇ ਹੋਏ ਪਏ ਆ, ਉਹ ਉਹਨਾਂ ਦੇ ਦੂਸ਼ਣਬਾਜ਼ੀ ਲਾਉਣ ਤੇ ਹੋਏ ਖੜੇ ਆ। ਇਹ ਜਿਹੜਾ ਕਿ ਦੂਸ਼ਣਬਾਜ਼ੀ ਇੱਕ ਦੂਜੇ ਤੇ, ਇਹ ਸਿਆਸਤ ਹੋ ਰਹੀ ਹੈ, ਸਿਆਸੀ ਰੋਟੀਆਂ ਸੇਕ ਰਹੇ ਆ।
ਸਿਆਸਤ ਹੋ ਰਹੀ ਹੈ।
ਪੰਜਾਬ ਸਰਕਾਰ ਆ ਜਿਹੜੀ, ਇਹ ਕਿਸਾਨਾਂ ਦੇ ਵਿਰੋਧ 'ਚ ਹੈ, ਕਿਸਾਨਾਂ ਦੇ ਹੱਕ 'ਚ ਨਹੀਂ, ਕਿਸਾਨਾਂ ਦੀ ਵਿਰੋਧੀ ਸਰਕਾਰ ਹੈ, ਕਿਉਂਕਿ ਸਾਡੇ ਤੇ ਦਿਨੋਂ ਦਿਨ ਪਰਚੇ ਕਰ ਰਹੇ ਹੈ, ਡਰਾ ਧਮਕਾ ਰਹੇ ਹੈ ਵੀ ਜਿਹੜਾ ਅੱਗ ਲਾਊਗਾ ਉਹਨਾਂ ਦੇ ਪਰਚੇ ਹੋਣਗੇ, ਜੇਲ੍ਹ 'ਚ ਸਿੱਟਾਂਗੇ।
ਮੁਆਵਜ਼ਾ ਘੱਟੋ ਘੱਟ ਪੰਜ ਹਜ਼ਾਰ ਚਾਹੀਦਾ ਜੀ।
ਹੂੰ।
ਪਹਿਲੀ ਗੱਲ ਤਾਂ ਲੇਬਰ ਹੀ ਨਹੀਂ ਮਿਲ ਰਹੀ ਜੀ। ਲੇਬਰ ਨਾ ਮਿਲੂ, ਅਸੀਂ ਪਰਾਲੀ ਕਿੱਧਰ ਚੱਕ ਕੇ ਕਿੱਥੇ ਲਿਜਾਵਾਂਗੇ? ਇਹ ਲੇਬਰ ਦੀ ਮੇਨ ਕਿੱਲਤ ਲੇਬਰ ਦੀ ਹੈ, ਨਾ ਸਾਨੂੰ ਕੋਈ ਮਸ਼ੀਨ ਨਹੀਂ ਮਿਲ ਰਹੀ ਹੈ।
ਹੂੰ।
ਸਾਨੂੰ ਪੰਜ ਹਜ਼ਾਰ ਰੁਪਈਆ ਚਾਹੀਦਾ, ਪੰਜ ਹਜ਼ਾਰ ਸਾਨੂੰ ਮੁਆਵਜ਼ਾ ਮਿਲੂ, ਅਸੀਂ ਨੱਪਾਂਗੇ, ਕੁਛ ਕਰਾਂਗੇ, ਅਸੀਂ ਆਪਦਾ ਇੰਤਜ਼ਾਮ ਕਰਾਂਗੇ ਇਹਦਾ।
ਅੱਛਾ, ਸਰਕਾਰ ਕਹਿ ਰਹੀ ਹੈ ਵੀ ਸਰਕਾਰ, ਦਿੱਲੀ ਸਰਕਾਰ ਕਹਿ ਰਹੀ ਹੈ ਪੰਜਾਬ ਸਰਕਾਰ ਲਵਾ ਰਹੀ ਹੈ ਅੱਗ, ਮੂੰਹ ਢੱਕ ਕੇ ਕਿਸਾਨਾਂ ਦੇ, ਥਾਂ ਥਾਂ ਤੇ ਅੱਗ ਲੱਗ ਰਹੀ ਹੈ ਕਈ ਜ਼ਿਲ੍ਹਿਆਂ 'ਚ।
ਨਹੀਂ, ਅੱਗ ਤਾਂ ਇਸ ਟਾਈਮ ਕੋਈ ਬਹੁਤ ਜ਼ਿਆਦਾ ਲੱਗੀ ਨਹੀਂ ਜੀ, ਕੋਈ ਲੱਗੀ ਨਹੀਂ ਹਜੇ ਤਾਂ।
ਹੂੰ।
ਲੋਕ ਬੈਠੇ ਆ, ਸ਼ਾਂਤ ਬੈਠੇ ਆ। ਲੋਕਾਂ ਨੂੰ ਆਇਆ ਵੀ ਸਾਡਾ ਇੰਤਜ਼ਾਮ ਹੋਊਗਾ, ਸਾਡੀ ਪਰਾਲੀ ਚੱਕੀ ਜਾਊ। ਪਰ ਸਾਡੀ ਜਦੋਂ ਦਸ ਦਿਨ ਟੱਪ ਗਏ, ਪੰਦਰਾਂ ਦਿਨ ਟੱਪ ਗਏ, ਸਾਡੀ ਮਜਬੂਰੀ ਬਣ ਜੂ ਅੱਗ ਲਾਉਣੀ, ਕਿਉਂ ਅਸੀਂ ਕਣਕ ਵੀ ਬੀਜਣੀ ਹੈ। ਅਸੀਂ ਕਿੱਧਰ ਨੂੰ ਜਾਵਾਂਗੇ? ਸਾਥੋਂ ਤਾਂ ਇੰਤਜ਼ਾਮ ਹੁੰਦਾ ਹੀ ਨਹੀਂ, ਅਸੀਂ ਚੱਕ ਕੇ ਇਹਨੂੰ ਕਿੱਥੇ ਲਿਜਾਵਾਂਗੇ?
ਹੂੰ।
ਸਾਡੇ ਕੋਲੇ ਕੋਈ ਲੇਬਰ ਨਹੀਂ, ਕੋਈ ਸਾਡੇ ਕੋਲੇ ਮਸ਼ੀਨਰੀ ਨਹੀਂ,
ਸਰਕਾਰ ਕਹਿ ਰਹੀ ਮਸ਼ੀਨਰੀ ਵੀ ਦੇ ਰਹੇ ਹਾਂ, ਅੱਗ ਨਾ ਲਾਉਣ।
ਕੁਛ ਨਹੀਂ। ਸਾਡੇ ਇਸ ਟਾਈਮ ਇੱਕ ਪਿੰਡ ਬੇਲਰ ਨਹੀਂ ਦਿਉਣ ਪਿੰਡ 'ਚ ਜੀ।
ਤੇ ਰੋਕ ਰਹੀ ਹੈ ਸਰਕਾਰ ਤੁਹਾਨੂੰ ਫਿਰ?
ਸਰਕਾਰ ਰੋਕ ਰਹੀ ਅੱਗ ਲਾਓ, ਅਸੀਂ ਬੈਠੇ ਅੱਗ ਲਾ ਨਹੀਂ ਰਹੇ ਅਸੀਂ।
ਹੂੰ।
ਪਰ ਇਹਨਾਂ ਨੂੰ ਆਇਆ ਵੀ ਇੰਤਜ਼ਾਮ ਕਰ ਰਹੇ ਆ ਵੀ ਆਪ ਉੱਤੋਂ ਉੱਪਰੋਂ ਰੋਕਦੇ ਆ ਇਹਨਾਂ ਨੂੰ, ਆਇਆ ਅੱਗ ਲੱਗ ਜਾਏ ਉਹਦਾ ਖਹਿੜਾ ਛਡਾਉਂਦੇ ਆ, ਇਹ
ਹੂੰ, ਫਿਰ ਪਰਚੇ ਵੀ ਕਰ ਦਿੰਦੇ ਫਿਰ।
ਪਰਚੇ ਵੀ ਕਰੀ ਜਾਂਦੇ ਜੀ ਜਿਹੜਾ ਕੋਈ ਆਉਂਦਾ ਗਾ।
ਅੱਛਾ, ਫਿਰ ਇਹਦਾ ਹੱਲ ਕੀ ਆ ਹੁਣ? ਜੇਕਰ ਮਸ਼ੀਨਾਂ ਨਹੀਂ ਆਉਣਗੀਆਂ ਫਿਰ ਕਿਸਾਨ ਕੀ ਕੀ ਕਰੇਗਾ?
ਮਜਬੂਰੀ ਅੱਗ ਲਾਉਣੀ ਜੀ, ਫਿਰ ਤਾਂ ਅੱਗ ਹੀ ਲੱਗੂਗੀ, ਹੋਰ ਤਾਂ ਕੋਈ ਹੱਲ ਹੀ ਨਹੀਂ ਇਹਦਾ ਜੀ।
ਸਿਆਸਤ ਨਹੀਂ ਹੋਣੀ ਚਾਹੀਦੀ ਫਿਰ?
ਸਿਆਸਤ ਨਹੀਂ ਹੋਣੀ ਚਾਹੀਦੀ, ਜਾਂ ਤਾਂ ਸਾਡਾ ਸਿੱਧੇ ਤੌਰ ਤੇ ਇਹ ਇੰਤਜ਼ਾਮ ਕਰਨ, ਪਰਾਲੀ ਚੱਕਣ, ਆਪਣੀ ਪੰਚਾਇਤੀ ਜ਼ਮੀਨਾਂ ਵੀਹ ਵੀਹ ਕਿੱਲੇ ਹਰੇਕ ਪਿੰਡ ਪੰਦਰਾਂ ਪੰਦਰਾਂ ਕਿੱਲੇ ਆ, ਉੱਥੇ ਇਹ ਪੰਚਾਇਤੀ ਜ਼ਮੀਨਾਂ 'ਚ ਸਾਰੀ ਪਰਾਲੀ ਰੱਖਣ ਨਾ, ਸਾਂਭ ਕੇ ਰੱਖਣ, ਕੁਛ ਕਰਨ।
ਹੂੰ।
ਸਾਨੂੰ ਕੋਈ ਨਹੀਂ, ਸਾਡੇ ਨੂੰ ਅੱਗ ਲਾਉਣ, ਕੁਛ ਕਰਨ, ਕਿਤੇ ਕਿਸੇ ਇੰਤਜ਼ਾਮ ਕਰਨ ਇਹ, ਪਰ ਸਾਡੇ ਨੂੰ ਸਾਨੂੰ ਹੈਰਾਨ ਨਾ ਕਰਨ ਇਹ ਜ਼ਿਮੀਂਦਾਰ ਨੂੰ।
ਨਹੀਂ ਤਾਂ ਅੱਗ ਲੱਗਦੀ ਰਹੂ ਫਿਰ ਐਂ ਜੇ ਕੋਈ।
ਨਹੀਂ ਤਾਂ ਅੱਗ ਲਾਉਣੀ ਪਊਗੀ ਜੀ, ਜਾਂ ਅਸੀਂ ਦਸ ਦਿਨ ਉਡੀਕਾਂਗੇ, ਪੰਦਰਾਂ ਦਿਨ ਉਡੀਕਾਂਗੇ, ਫਿਰ ਸਾਡੀਆਂ ਕਣਕਾਂ ਅਸੀਂ ਬੀਜਣੀਆਂ, ਉਹਦਾ ਤਾਂ ਇੰਤਜ਼ਾਮ ਕਰਨਾ, ਫਿਰ ਸਾਨੂੰ ਅੱਗ ਲਾਉਣੀ ਸਾਡੀ ਫਿਰ ਮਜਬੂਰੀ ਬਣ ਜੂਗੀ, ਫਿਰ ਅਸੀਂ ਲਾਵਾਂਗੇ।
ਹੂੰ।